ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page TEJPREET talk ਤੇ। ਤੁਸੀਂ ਇੱਕ ਵੀਡੀਓ ਦੇਖੀ ਹੋਣੀ ਆ ਜੋ ਕਿ ਸੋਸ਼ਲ ਮੀਡੀਆ ਅਕਾਊਂਟਾਂ ਤੇ ਵਾਇਰਲ ਹੋ ਰਹੀ ਆ ਲਹਿੰਬਰ ਸਿੱਧਵਾਂ ਦੀ। ਮੈਂ ਤੁਹਾਨੂੰ ਇਸ ਵੀਡੀਓ ਦੇ ਰਿਲੇਟਡ ਕੁਝ ਗੱਲਾਂ ਦੱਸਣੀਆਂ ਨੇਗੀਆਂ। ਪਹਿਲਾਂ ਤਾਂ ਤੁਸੀਂ ਦੇਖੋ ਇਹ ਵੀਡੀਓ।
स्टेशन के ऊपर।
ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਇਸ ਦੇ ਰਿਲੇਟਡ ਮੈਂ ਗੱਲਾਂ ਦੱਸ ਦਾਂਗਾ ਵੀ ਇਸ ਦਾ ਦੂਜਾ ਪੱਖ ਕੀ ਆ, ਇਸ ਵੀਡੀਓ ਦੀ ਅਸਲ ਸੱਚਾਈ ਕੀ ਆ। ਪਹਿਲੀ ਤਾਂ ਗੱਲ ਇਹ ਆ ਵੀ ਇਹ ਵੀਡੀਓ ਅੱਜ ਕੱਲ ਦੀ ਨਹੀਂ, ਕਈ ਮਹੀਨੇ ਪੁਰਾਣੀ ਆ। ਤੇ ਦੂਸਰੀ ਗੱਲ, ਲਹਿੰਬਰ ਸਿੱਧਵਾਂ ਜਦੋਂ ਗੈਰ ਕਾਨੂੰਨੀ ਢੰਗ ਨਾਲ ਇੰਡੀਆ ਤੋਂ ਅਮਰੀਕਾ ਦੀ ਡੋਂਕੀ ਲਾ ਰਿਹਾ ਸੀ ਤਾਂ ਉਸ ਨੇ ਕਾਫੀ ਲੰਮਾ ਸਮਾਂ ਜਰਮਨੀ ਸਟੇ ਕੀਤੀ ਸੀਗੀ। ਜਰਮਨੀ ਉਹ ਟ੍ਰੇਨ ਦੇ ਵਿੱਚ ਆਪਦੇ ਦੋ ਦੋਸਤਾਂ ਨਾਲ ਸਫ਼ਰ ਕਰ ਰਿਹਾ ਹੁੰਦਾਗਾ ਤਾਂ ਉਹਦੀ ਨਿਗਾਹ ਕਰਨ ਮੋੜੀ 'ਚ ਪੈਂਦੀ ਆ। ਹੁਣ ਜਿਹੜੇ ਕਿਸੇ ਵੀ ਦੇਸ਼ ਦੇ ਵਿੱਚ ਬੰਦੇ ਬੈਠੇ ਆ, ਟਿਕਟੋਕ ਚਲਾਉਂਦੇ ਆਗੇ, ਹਰ ਬੰਦੇ ਨੂੰ ਪਤਾ ਹੋਊਗਾ ਕਰਨ ਮੋੜੀ ਕੌਣ ਆ। ਉਹ ਇੱਕ ਹਰਿਆਣੇ ਦਾ ਨੌਜਵਾਨ ਆ ਜੋ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਖਿਲਾਫ ਬਹੁਤ ਭੱਦੀ ਸ਼ਬਦਾਵਲੀ ਬੋਲਦਾ। ਆਪਣੇ ਵੀ ਬਹੁਤ ਲੋਕ ਉਹਨੂੰ ਕੁਝ ਬੋਲਦੇ ਆਗੇ, ਪਰ ਉਹ ਸਾਰੇ ਸਿਰਫ, ਜਿਵੇਂ ਮੈਂ ਤੁਹਾਨੂੰ ਕਹਿਣਾਗਾ, ਡਿਜੀਟਲ ਲੜਾਈ ਚੱਲਦੀ ਆ। ਪਰ ਕਈ ਬੰਦੇ ਇਦਾਂ ਦੇ ਹੁੰਦੇ ਆ ਜਿਨ੍ਹਾਂ ਨੇ ਆਪ ਦੇ ਅੰਦਰ ਸਿੱਖੀ ਦੇ ਜਜ਼ਬੇ ਸਾਂਭੇ ਹੁੰਦੇ ਆ। ਲਹਿੰਬਰ ਸਿੱਧਵਾਂ ਦੀ ਜਦੋਂ ਉਹ ਨਿਗਾਹ ਪੈਂਦਾਗਾ, ਉਹ ਸਟੇਸ਼ਨ ਤੇ ਉਤਰ ਜਾਂਦਾ ਜਰਮਨੀ ਦੇ, ਪਿੱਛੇ ਹੀ ਲਹਿੰਬਰ ਸਿੱਧਵਾਂ ਉਤਰ ਜਾਂਦਾ ਹੈਗਾ ਸਟੇਸ਼ਨ ਦੇ। ਲਹਿੰਬਰ ਸਿੱਧਵਾਂ ਦੇ ਨਾਲ ਦੋ ਦੋਸਤ ਹੁੰਦੇ ਆ। ਉੱਥੇ ਕਰਨ ਮੋੜੀ ਤੋਂ ਪਹਿਲਾਂ ਕਨਫਰਮ ਕੀਤਾ ਜਾਂਦਾ ਵੀ ਤੂੰ ਉਹੀ ਆ, ਫਿਰ ਉਸ ਦੀ ਕੁੱਟਮਾਰ ਕੀਤੀ ਜਾਂਦੀ ਆ। ਜਦੋਂ ਉਹਦੀ ਕੁੱਟਮਾਰ ਕੀਤੀ ਜਾਂਦੀ ਆ, ਹੁਣ ਤੁਹਾਨੂੰ ਉਹ ਵੀਡੀਓ ਵੀ ਦਿਖਾਉਣੇ ਆ ਜਦੋਂ ਲਹਿੰਬਰ ਸਿੱਧਵਾਂ ਹੋਣਾ ਨੇ ਉਹਦੀ ਕੁੱਟਮਾਰ ਕੀਤੀ, ਉਹਦਾ ਬੈਗ ਕਿਤੇ ਪਿਆ ਸੀ, ਆਪ ਕਿਤੇ ਸੀ। ਉਸ ਤੋਂ ਬਾਅਦ ਕਰਨ ਮੋੜੀ ਉੱਥੇ ਰੌਲਾ ਪਾ ਕੇ ਪੁਲਿਸ ਦੇ ਅਧਿਕਾਰੀ ਬੁਲਾ ਲੈਂਦਾ ਜਿਹੜੇ ਜਰਮਨ ਦੇ ਹੀ ਹੁੰਦੇ ਆਗੇ। ਤੇ ਜਦੋਂ ਪੁਲਿਸ ਦੇ ਅਧਿਕਾਰੀ ਆਉਂਦੇ ਆ ਤੇ ਲਹਿੰਬਰ ਸਿੱਧਵਾਂ ਉੱਥੋਂ ਨਿਕਲਣ ਲੱਗਦਾਗਾ, ਜਾਂ ਫੋਨ ਲਾ ਕੇ ਕਿਸੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕਰਦਾ ਜਾਂ ਉੱਥੋਂ ਟਾਲਣ ਦੀ ਕੋਸ਼ਿਸ਼ ਕਰਦਾ, ਤਾਂ ਪਿੱਛੋਂ ਕਰਨ ਮੋੜੀ ਵੀਡੀਓ ਬਣਾ ਲੈਂਦਾ। ਸੋ ਇਸ ਵੀਡੀਓ ਦੀ ਅਸਲ ਸੱਚਾਈ ਇਹ ਆ, ਇਹ ਵੀਡੀਓ ਅੱਜ ਕੱਲ ਦੀ ਨਹੀਂ, ਇਹ ਵੀਡੀਓ ਕਈ ਮਹੀਨੇ ਪੁਰਾਣੀ ਆ। ਦੂਸਰੀ ਗੱਲ, ਇੱਕ ਬੰਦਾ ਫਰਜ਼ੀ ਦਸਤਾਵੇਜ਼ ਤੇ ਇੰਡੀਆ ਛੱਡ ਕੇ ਵਿਦੇਸ਼ ਗਿਆ ਤੇ ਪੰਜਾਬ ਤੋਂ ਬਿਨਾਂ ਹੋਰ ਵੀ ਕਈ ਸਟੇਟਾਂ ਨੂੰ ਉਸ ਬੰਦੇ ਦੀ ਭਾਲ ਆ।
ਕਦੇ ਵੀ ਉਹ ਬੰਦਾ ਪੁਲਿਸ ਦੇ ਬਾਹਰ ਚੱਕਰਾਂ ਦੇ ਵਿੱਚ ਨਹੀਂ ਪਊਗਾ, ਕਿਉਂਕਿ ਉਹਨੇ ਸਾਰਾ ਕੁਝ ਇੱਥੇ ਹੀ ਦੇਖ ਲਿਆ ਹੁੰਦਾ। ਇਹ ਵੀਡੀਓ ਦੀ ਅਸਲ ਸੱਚਾਈ ਇਹ ਆ, ਲਹਿੰਬਰ ਹੋਣਾ ਨੇ ਕਰਨ ਮੋੜੀ ਤੇ ਅਟੈਕ ਕੀਤਾ ਹੈਗਾ, ਉਹ ਵੀ ਇਸ ਕਾਰਨ ਵੀ ਉਹ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਭੱਦੀ ਸ਼ਬਦਾਵਲੀ ਬੋਲਦਾ ਸੀਗਾ। ਤੇ ਇੱਕ ਗੱਲ ਹੋਰ ਵੀ ਸਾਹਮਣੇ ਨਿਕਲ ਕੇ ਆਈ ਆ, ਜੋ ਹਰਿਆਣੇ ਦਾ ਨੌਜਵਾਨ ਕਰਨ ਮੋੜੀ ਆ, ਉਸ ਨੇ ਜਰਮਨ ਦੇ ਵਿੱਚ ਅਸਾਈਲਮ ਪਾ ਰੱਖੀ ਹੈਗੀ ਵੀ ਮੈਨੂੰ ਜਾਂ ਇੰਡੀਆ ਦੀ ਗਵਰਨਮੈਂਟ ਤੋਂ ਖਤਰਾ ਜਾਂ ਇੰਡੀਆ ਦੇ ਲੋਕਾਂ ਤੋਂ ਖਤਰਾ, ਕੁਝ ਇਸ ਤਰ੍ਹਾਂ ਦਾ ਕੇਸ ਬਣਾ ਕੇ। ਤੁਹਾਨੂੰ ਪਤਾ ਅਮਰੀਕਾ ਜਾਂ ਕੈਨੇਡਾ ਜਾਂ ਯੂਰਪ ਵਰਗੇ ਦੇਸ਼ਾਂ ਦੇ ਵਿੱਚ ਜਿਹੜੇ ਲੋਕ ਅਸਾਈਲਮ ਪਾਈ ਹੁੰਦੀ ਆ, ਉਹ ਦੇਸ਼ ਕਾਫੀ ਸੁੱਖ ਸਹੂਲਤਾਂ ਉਸ ਬੰਦੇ ਨੂੰ ਦਿੰਦਾ ਜਿਸ ਦੀ ਅਸਾਈਲਮ ਪਾਈ ਹੁੰਦੀ ਆ, ਕਿਉਂਕਿ ਅਸਾਈਲਮ ਦੇ ਵਿੱਚ ਸਾਫ਼-ਸਾਫ਼ ਉਹਨੇ ਕੇਸ ਬਣਾਇਆ ਵਾ ਵੀ ਮੈਨੂੰ ਇੰਡੀਆ ਦੀ ਗਵਰਨਮੈਂਟ ਤੋਂ ਖਤਰਾ ਤੇ ਇੰਡੀਆ ਦੇ ਲੋਕਾਂ ਤੋਂ ਖਤਰਾ। ਇਸੇ ਲਈ ਉਹਨੇ ਪੁਲਿਸ ਬੁਲਾਈ। ਪੁਲਿਸ ਬੁਲਾ ਕੇ ਤੁਹਾਨੂੰ ਪਤਾ ਵੀ ਉਹਦੇ ਕੋਲੇ ਆਪਦੇ ਸਾਰੇ ਦਸਤਾਵੇਜ਼ ਹੈਗੇ ਆਗੇ, ਪਹਿਲਾਂ ਵੀ ਉਹਨੇ ਕਈ ਲੋਕਾਂ ਨਾਲ ਇਦਾਂ ਦੇ ਪੰਗੇ ਲਏ ਆਗੇ। ਇਸੇ ਹੀ ਗੱਲ ਨੂੰ ਮੱਦੇਨਜ਼ਰ ਰੱਖ ਕੇ ਉਹ ਕਹਿ ਰਿਹਾ ਹੈਗਾ ਵੀ ਲੈ ਲਿਆ ਸਵਾਦ। ਉਹ ਇਹ ਜਿਹੜੀ ਵੀਡੀਓ ਆ, ਇਹ ਤੁਹਾਨੂੰ ਟਿਕਟੌਕ ਤੇ ਵੀ ਦੇਖਣ ਨੂੰ ਮਿਲ ਜੂ। ਕਈ ਪਾਰਟਾਂ ਦੀ ਵੀਡੀਓ ਆ, ਇਹ ਇੱਕ ਨਹੀਂ। ਇਹ ਵੀਡੀਓ ਦਾ ਅਸਲ ਸੱਚ ਇਹ ਸੀ ਵੀ ਉੱਥੇ ਕਰਨ ਮੋੜੀ ਤੇ ਹਮਲਾ ਹੋਇਆ, ਜੋ ਕਿ ਲਹਿੰਬਰ ਸਿੱਧਵਾਂ ਨੇ ਕਰਿਆ। ਰੋਜ਼ਾਨਾ ਕੋਈ ਨਾ ਕੋਈ ਖਬਰ ਕਹਾਣੀ ਦੇ ਰੂਪ ਚ ਜਾਂ ਕਹਾਣੀ ਦੇਖਣ ਲਈ ਸਾਡੇ ਚੈਨਲ ਤੇਜਪ੍ਰੀਤ ਟਾਕ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਮੈਂਟ ਕਰਿਓ। ਤਦ ਤੱਕ ਲਈ ਧੰਨਵਾਦ।